ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਹੀ ਚੈਨਲ Sukhjeena ਤੇ। ਅੱਜ ਨਾ ਮੈਂ ਇੱਕ ਸਟੋਰੀ ਪੜ੍ਹ ਰਹੀ ਸੀ ਜਿਹੜੀ ਮੈਨੂੰ ਬੜੀ ਅੱਛੀ ਲੱਗੀ ਹੈ ਨਾ, ਫਿਰ ਮੇਰਾ ਮਨ ਕੀਤਾ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਾਂ, ਹੈ ਨਾ। ਮੇਰੀ ਅੱਜ ਦੀ ਸਟੋਰੀ ਹੈ, ਉਹਦਾ ਨਾਂ ਹੈ, ਅੱਜ ਦੀ ਕਹਾਣੀ ਦਾ ਨਾਮ ਹੈ ਅੱਤਵਾਦੀ ਦੀ ਮਸ਼ੂਕ। ਚਲੋ ਫਿਰ ਸ਼ੁਰੂ ਕਰਦੇ ਹਾਂ। ਅੱਜ ਫੇਰ ਅਖਬਾਰਾਂ ਵਿੱਚ ਤੇਰੀ ਤਸਵੀਰ ਛਪੀ। ਅੱਜ ਤੋਂ 5 ਸਾਲ ਪਹਿਲਾਂ ਵੀ ਪੰਜਾਬ ਦੇ ਸਾਰੇ ਅਖਬਾਰਾਂ ਵਿੱਚ ਤੇਰੀ ਤਸਵੀਰ ਛਪੀ ਸੀ। ਕਿੰਨਾ ਫਰਕ ਹੈ ਦੋਹਾਂ ਤਸਵੀਰਾਂ ਵਿੱਚ। 5 ਸਾਲ ਪਹਿਲਾਂ ਦੀ ਤਸਵੀਰ ਵਿੱਚ ਤੇਰੇ ਗਲ 'ਚ ਗੋਲਡ ਮੈਡਲ ਪਾਇਆ ਹੋਇਆ ਸੀ ਤੇ ਤੂੰ ਪੰਜਾਬ ਦਾ ਸਰਬਉੱਤਮ ਐਥਲੈਟ ਚੁਣਿਆ ਗਿਆ ਸੀ ਤੇ ਸ਼ਾਇਦ ਤੂੰ ਪੰਜਾਬ ਲਈ ਬਾਹਰ ਖੇਡਣ ਗਿਆ ਸੀ। ਤੂੰ ਸਿਰਫ ਕਾਲਜ ਦਾ, ਸ਼ਹਿਰ ਦਾ ਜਾਂ ਜ਼ਿਲ੍ਹੇ ਦਾ ਹੀ ਨਹੀਂ, ਸਗੋਂ ਪੂਰੀ ਯੂਨੀਵਰਸਿਟੀ ਦਾ ਨਾਮ ਉੱਚਾ ਕੀਤਾ ਸੀ। ਪ੍ਰਿੰਸੀਪਲ ਸਾਹਿਬ ਤੇ ਹੋਰ ਪ੍ਰੋਫੈਸਰ ਤੇਰੇ 'ਤੇ ਮਾਣ ਕਰਦੇ ਸੀ। ਮੁੰਡੇ ਤੇਰੀ ਦੋਸਤੀ ਨੂੰ ਆਪਣੀ ਸ਼ਾਨ ਸਮਝਦੇ ਸੀ ਤੇ ਕੁੜੀਆਂ ਸ਼ਾਇਦ ਮੇਰੇ ਤੋਂ ਸਿਵਾ ਸਾਰੀਆਂ ਤੈਨੂੰ ਬਾਈ ਕਹਿ ਕੇ ਬੁਲਾਉਂਦੀਆਂ ਸਨ, ਕਿਉਂਕਿ ਤੇਰਾ ਵਿਅਕਤੀਤਵ ਹੀ ਅਜਿਹਾ ਸੀ, ਸਾਫ਼ ਸੁਥਰਾ, ਗੋਰਾ ਰੰਗ, ਉੱਚਾ ਲੰਬਾ ਕੱਦ, ਪਵਿੱਤਰ ਜਿਹੀਆਂ ਅੱਖਾਂ ਗੰਗਾ ਜਲ ਵਰਗੀਆਂ ਤੇ ਤੇਰੀ ਨਿਰਦੋਸ਼ ਜਿਹੀ ਮੁਸਕਾਨ। ਫਿਰ ਉੱਪਰੋਂ ਤੇਰੀ ਬੋਲਚਾਲ, ਬਦੋ-ਬਦੀ ਲੋਕਾਂ ਦੀ ਸ਼ਰਧਾ ਤੇਰੇ ਵਿੱਚ ਹੋ ਜਾਂਦੀ ਸੀ। ਕਈ ਕੁੜੀਆਂ ਤੈਨੂੰ ਦਿਲੋਂ ਚਾਹੁੰਦੀਆਂ ਹੋਣਗੀਆਂ, ਪਰ ਤੇਰੀ ਸ਼ਖਸੀਅਤ ਨੂੰ ਵੇਖ ਕੇ ਸ਼ਾਇਦ ਕਿਸੇ ਦੀ ਹਿੰਮਤ ਨਹੀਂ ਪੈਂਦੀ ਸੀ ਕਿ ਤੈਨੂੰ ਆਪਣੇ ਦਿਲ ਦੀ ਗੱਲ ਕਹਿ ਸਕੇ। ਪਰ ਮੇਰੀ ਗੱਲ ਹੋਰ ਸੀ। ਮੈਂ ਤੇਰੀ ਬਚਪਨ ਦੀ ਸਹੇਲੀ ਸੀ, ਜਾਂ ਕਹਿ ਲਓ ਕਿਸੇ ਪਿਛਲੇ ਜਨਮ ਦੀ ਸਾਥਣ। ਆਪਾਂ ਇਕੱਠੇ ਸਕੂਲ ਗਏ, ਫੱਟੀਆਂ ਪੋਚੀਆਂ, ਕਾਇਦੇ ਪਾੜੇ, ਸਲੇਟਾਂ ਤੋੜੀਆਂ ਤੇ ਇੱਕ ਦੂਜੇ ਦੇ ਜੂੰਡੇ ਪੁੱਟੇ। ਤੇਰੀ ਮੇਰੀ ਕਦੇ ਨਹੀਂ ਸੀ ਬਣੀ, ਪਰ ਜਿਸ ਦਿਨ ਤੂੰ ਸਕੂਲ ਨਹੀਂ ਸੀ ਆਉਂਦਾ, ਮੇਰਾ ਵੀ ਢਿੱਡ ਦੁਖਣ ਲੱਗ ਪੈਂਦਾ ਸੀ ਤੇ ਜਿਸ ਦਿਨ ਮੈਂ ਗੈਰ ਹਾਜ਼ਰ ਹੁੰਦੀ ਸੀ, ਉਸ ਦਿਨ ਤੂੰ ਵੀ ਸਕੂਲ ਦੀ ਕੰਧ ਟੱਪਣ ਲੱਗਿਆਂ ਦੇਰ ਨਹੀਂ ਸੀ ਲਾਉਂਦਾ। ਮੈਨੂੰ ਯਾਦ ਹੈ, ਤੀਆਂ 'ਚ ਮੁੰਡੇ ਪਿੱਪਲਾਂ 'ਤੇ ਪਈਆਂ ਪੀਂਘਾਂ ਬਲੇਡ ਲੈ ਕੇ ਡੁੱਕ ਦਿੰਦੇ ਸੀ, ਪਰ ਮੇਰੀ ਤੇ ਤੇਰੀ ਪੀਂਘ ਇੱਕੋ ਡਾਹਣੀ 'ਤੇ ਹੁੰਦੀਆਂ। ਤੇਰੇ ਡਰੋਂ ਮੁੰਡੇ ਮੇਰੀ ਪੀਂਘ ਨੂੰ ਹੱਥ ਨਾ ਪਾਉਂਦੇ। ਸ਼ਾਮ ਨੂੰ ਮੁਹੱਲੇ 'ਚ ਖੇਡਦੇ ਸਮੇਂ ਕਿੰਨੀ ਵਾਰ ਤੂੰ ਮੇਰੇ ਘਸੁੰਨ ਮੁੱਕੇ ਮਾਰੇ ਸੀ, ਮੈਨੂੰ ਯਾਦ ਨਹੀਂ। ਪਰ ਹਾਂ, ਇੱਕ ਵਾਰ ਲੁਕਣ ਮੀਟੀ ਖੇਡਦੇ ਸਮੇਂ ਮੈਂ ਤੇਰੇ ਲੁਕਣ ਦੀ ਥਾਂ ਫੜਨ ਵਾਲੇ ਮੁੰਡੇ ਨੂੰ ਦੱਸ ਦਿੱਤੀ ਸੀ ਤੇ ਤੂੰ ਗੁੱਸੇ 'ਚ ਆ ਕੇ ਮੇਰੇ ਮੋਢੇ 'ਤੇ ਦੰਦੀ ਵੱਢੀ ਸੀ। ਮੈਂ ਤੇਰੇ ਲੰਬੇ ਵਾਲਾਂ ਨੂੰ ਪੈ ਗਈ ਸੀ।
ਤੇਰੇ ਵਾਲ ਬਹੁਤ ਲੰਬੇ ਸੀ ਤੇ ਮੈਂ ਵਾਹ ਲੱਗਦੀ ਤੇਰੇ ਜੂੜੇ ਨੂੰ ਹੀ ਹੱਥ ਪਾਉਂਦੀ ਹੁੰਦੀ ਸੀ। ਫੇਰ ਆਪਣੀਆਂ ਮਾਵਾਂ ਅੱਧੀ ਰਾਤ ਤੱਕ ਮਹਾਂਭਾਰਤ ਕਰਦੀਆਂ ਰਹੀਆਂ, ਪਰ ਆਪਾਂ ਦੂਜੇ ਦਿਨ ਵੀ ਇਕੱਠੇ ਹੀ ਸਕੂਲ ਗਏ ਸੀ। ਖ਼ੈਰ, ਮੈਂ ਤੇਰੀ ਤਸਵੀਰ ਦੀ ਗੱਲ ਕਰ ਰਹੀ ਸੀ। ਅੱਜ ਦੀ ਤਸਵੀਰ 'ਚ ਤੇਰੇ ਗਲੇ 'ਚ ਕੋਈ ਗੋਲਡ ਮੈਡਲ ਨਹੀਂ, ਸਗੋਂ ਤਸਵੀਰ ਦੇ ਨੀਚੇ ਤੇਰੇ ਸਿਰ ਦਾ ਮੁੱਲ ਲਿਖਿਆ ਹੋਇਆ ਸੀ। ਦੋ-ਤਿੰਨ ਹੋਰ ਨੌਜਵਾਨਾਂ ਨਾਲ ਤੈਨੂੰ ਵੀ ਇਸ਼ਤਿਹਾਰੀ ਅੱਤਵਾਦੀ ਗਰਦਾਰਿਆ ਗਿਆ ਸੀ ਤੇ ਤੇਰਾ ਪਤਾ ਦੱਸਣ ਵਾਲੇ ਨੂੰ 20,000 ਰੁਪਇਆ ਇਨਾਮ ਰੱਖਿਆ ਗਿਆ ਸੀ। ਮੈਨੂੰ ਕੋਈ ਹੈਰਾਨੀ ਨਹੀਂ ਹੋਈ। ਮੈਂ ਟਰੰਕ ਵਿੱਚੋਂ ਤੇਰੀ ਪੁਰਾਣੀ ਤਸਵੀਰ ਕੱਢ ਕੇ ਵੇਖਦੀ ਹਾਂ, ਦੋਹਾਂ 'ਚ ਕੋਈ ਫ਼ਰਕ ਨਹੀਂ ਲੱਗਦਾ। ਪਹਿਲਾਂ ਤੂੰ ਪੰਜਾਬ ਦੀ ਸ਼ਾਨ ਕਹਿਲਾਇਆ ਗਿਆ ਸੀ ਤੇ ਹੁਣ ਇੱਕ ਬਦਨੁਮਾ ਧੱਬਾ। ਉਂਜ ਨਾਮ ਤਾਂ ਤੇਰਾ ਪ੍ਰੀਤਮ ਸਿੰਘ ਸੀ, ਪਰ ਅਖ਼ਬਾਰ ਵਾਲਿਆਂ ਨੇ ਤੈਨੂੰ ਅੱਤਵਾਦੀ ਪਾਲਾ ਦੱਸਿਆ ਹੈ। ਸਮਝ ਨਹੀਂ ਆਉਂਦੀ ਕਿ ਦਿੱਲੀ ਦੇ ਭਰੇ ਬਾਜ਼ਾਰ ਵਿੱਚ ਤੂੰ ਗਨਮੈਨਾਂ ਦੇ ਪਹਿਰੇ ਹੇਠਾਂ ਬੈਂਕ ਕਿਵੇਂ ਲੁੱਟ ਲਿਆ। ਮੈਨੂੰ ਯਾਦ ਹੈ, ਇੱਕ ਦਿਨ ਪਿੰਡੋਂ ਕਾਲਜ ਜਾਂਦੇ ਸਮੇਂ ਬੱਸ ਕੰਡਕਟਰ ਨੇ ਕਿਸੇ ਬੁੱਢੀ ਮਾਈ ਕੋਲੋਂ 10 ਪੈਸੇ ਵੱਧ ਲੈ ਲਏ ਸੀ ਤੇ ਤੂੰ ਮਰਨ ਮਾਰਨ ਤੱਕ ਉਤਰ ਆਇਆ ਸੀ, "ਓ ਲੁਟੇਰਿਓ, ਆਪਣੀਆਂ ਹੀ ਮਾਵਾਂ-ਭੈਣਾਂ ਨੂੰ ਲੁੱਟਦੇ ਹੋ। ਏਸ ਮੁਲਕ ਦਾ ਫਿਰ ਕੀ ਬਣਨਾ ਜਦੋਂ ਬਾੜ ਹੀ ਖੇਤ ਨੂੰ ਖਾਣ ਲੱਗ ਜਾਵੇ। ਸਾਲਿਓ, ਕੋਈ ਤਾਂ ਕੰਡਕਟਰ ਹੁੰਦਾ ਬੰਦੇ ਦਾ।" ਮਸੀਂ ਤੇਰੇ ਆੜੀਆਂ ਨੇ ਤੈਨੂੰ ਚੁੱਪ ਕਰਾਇਆ ਸੀ। ਜ਼ਿੰਦਗੀ ਆਰਾਮ ਨਾਲ ਚੱਲ ਰਹੀ ਸੀ। ਕਲਾਸ ਦਰ ਕਲਾਸ ਅਸੀਂ ਉੱਚੇ ਹੁੰਦੇ ਜਾ ਰਹੇ ਸੀ ਤੇ ਸਾਡੇ ਸੁਪਨੇ ਵੀ ਜਵਾਨ ਹੋ ਰਹੇ ਸੀ। ਭਾਵੇਂ ਆਮ ਲੱਚਰ ਆਸ਼ਿਕਾਂ ਵਾਂਗ ਅਸੀਂ ਬਦਨਾਮ ਤਾਂ ਨਹੀਂ ਸੀ ਹੋਏ, ਪਰ ਸਾਡੇ ਇਸ਼ਕ ਦੀ ਗੱਲ ਹੁਣ ਕਿਸੇ ਤੋਂ ਛੁਪੀ ਨਹੀਂ ਸੀ। ਮੁੰਡੇ ਕਈ ਵਾਰੀ ਮੈਨੂੰ ਸਰਦਾਰਨੀ ਕਹਿ ਕੇ ਛੇੜ ਦਿੰਦੇ, ਪਰ ਪਤਾ ਨਹੀਂ ਕਿਉਂ ਗੁੱਸੇ ਦੀ ਥਾਂ ਮੈਨੂੰ ਪਿਆਰ ਆਉਂਦਾ ਸੀ ਤੇ ਮੈਂ ਮੁਸਕਰਾ ਪੈਂਦੀ ਸੀ। ਮੇਰੀਆਂ ਕਵਿਤਾਵਾਂ ਤੇਰੇ ਨਾਂ ਹੁੰਦੀਆਂ, ਪਰ ਤੇਰਾ ਸ਼ਾਇਦ ਕਵਿਤਾਵਾਂ ਨਾਲ ਦੂਰ ਦਾ ਵੀ ਰਿਸ਼ਤਾ ਨਹੀਂ ਸੀ। ਤੂੰ ਤਾਂ ਬੱਸ ਰੋਜ਼ ਹੀ ਨਵੀਆਂ ਟਰਾਫ਼ੀਆਂ, ਨਵੇਂ ਕੱਪ ਤੇ ਨਵੇਂ ਮੈਡਲ ਜਿੱਤਣ 'ਤੇ ਲੱਕ ਬੰਨ੍ਹਿਆ ਹੋਇਆ ਸੀ। ਤੂੰ ਕੀ ਕਰੇਂਗਾ ਐਨੇ ਕੱਪ ਤੇ ਮੈਡਲ? ਮੈਂ ਕਈ ਵਾਰ ਤੇਰੀਆਂ ਗ਼ੈਰ-ਹਾਜ਼ਰੀਆਂ ਤੋਂ ਉਕਤਾ ਜਾਂਦੀ ਸੀ। ਦੇਖ ਮੀਨਾ, ਤੈਨੂੰ ਪਤਾ ਮੈਂ ਆਪਣੇ ਮਾਪਿਆਂ ਦਾ ਇਕੱਲਾ ਪੁੱਤ ਹਾਂ, ਉਹਨਾਂ ਦਾ ਇਕਲੌਤਾ ਸੁਪਨਾ।
ਆਪਣੀਆਂ ਦੋ ਛੋਟੀਆਂ ਭੈਣਾਂ ਦੀ ਇਕੱਲੀ ਉਮੀਦ। ਤੈਨੂੰ ਪਤਾ ਹੈ, ਮੇਰੇ ਬਾਪੂ ਨੇ ਕਿਵੇਂ ਮਿਹਨਤ ਕਰਕੇ ਮੈਨੂੰ ਪੜ੍ਹਾਇਆ। ਮੇਰੀ ਮਾਂ ਨੇ ਦਿਨ-ਰਾਤ ਦਰੀਆਂ ਤੇ ਖੇਸ ਬੁਣੇ ਨੇ ਤੇ ਤਾਰਿਆਂ ਦੀ ਲੋਅ 'ਚ ਚਰਖੇ ਕੱਤੇ ਨੇ। ਮੇਰੇ ਬਾਪੂ ਦਾ ਸੁਪਨਾ ਹੈ ਕਿ ਮੈਂ ਕੈਪਟਨ ਬਣਾਂ, ਮੇਜਰ ਬਣਾਂ ਤੇ ਆਪਣੇ ਦੇਸ਼ ਦਾ ਨਾਂ ਉੱਚਾ ਕਰਾਂ। ਨਾਲੇ ਜੇ ਕਿਤੇ ਮੈਂ ਚੰਗਾ ਅਫ਼ਸਰ ਲੱਗ ਗਿਆ ਮੀਨਾ, ਤਾਂ ਆਪਣੀਆਂ ਭੈਣਾਂ ਦੇ ਵਿਆਹ ਵੀ ਚੰਗੇ ਪੜ੍ਹੇ-ਲਿਖੇ ਮੁੰਡਿਆਂ ਨਾਲ ਕਰਾਂਗਾ। ਉਹਨਾਂ ਨੂੰ ਪੜ੍ਹਾਵਾਂਗਾ। ਤੈਨੂੰ ਨਹੀਂ ਖੁਸ਼ੀ ਹੋਊ ਜਦੋਂ ਮੈਂ ਲਾਹੌਰ ਤੋਂ ਤਿਰੰਗਾ ਝੰਡਾ ਗੱਡ ਕੇ ਆਊਂਗਾ? ਤੂੰ ਆਪਣੀ ਗੁੜ ਨਾਲੋਂ ਮਿੱਠੀ ਮੁਸਕਾਨ ਨਾਲ ਮੈਨੂੰ ਮੋਹਿਤ ਕਰ ਲਿਆ ਸੀ। ਹਾਂ, ਮੈਂ ਵੀ ਸੋਚਦੀ ਹਾਂ ਪਾਲੀ, ਜੇ ਤੂੰ ਕਿਤੇ ਚੰਗੀ ਨੌਕਰੀ 'ਤੇ ਲੱਗ ਜਾਵੇਂ ਤਾਂ ਆਪਾਂ, ਮੇਰਾ ਮਤਲਬ ਹੈ ਮੇਰੇ ਮਾਂ-ਬਾਪ ਆਪਣੇ ਵਿਆਹ ਲਈ ਮੰਨ ਜਾਣਗੇ। ਆਪਣਾ ਧਰਮ ਰਸਤੇ ਵਿੱਚ ਨਹੀਂ ਆਵੇਗਾ। ਮੈਂ ਕਹਿ ਸਕਾਂਗੀ, ਤੁਹਾਨੂੰ ਘਰ ਬੈਠਿਆਂ ਨੂੰ ਹੀਰਾ ਮਿਲ ਰਿਹਾ ਹੈ, ਹੋਰ ਕੀ ਭਾਲਦੇ ਓ? ਮੈਂ ਸ਼ਰਮ ਨਾਲ ਗਰਕ ਹੁੰਦੀ ਜਾ ਰਹੀ ਸੀ, ਪਰ ਪਤਾ ਨਹੀਂ ਕਿਵੇਂ ਇਹ ਗੱਲ ਮੇਰੇ ਤੋਂ ਕਹਿ ਹੋ ਗਈ ਸੀ। ਕੀ ਕਿਹਾ ਤੂੰ ਮੀਨਾ? ਤੂੰ ਮੇਰੇ ਨਾਲ ਵਿਆਹ ਕਰਵਾਏਂਗੀ? ਬੱਲੇ ਨੀ ਪੰਜਾਬ ਦੀਏ ਸ਼ੇਰ ਬੱਚੀਏ। ਮੈਂ ਤਾਂ ਸੋਚਿਆ ਸੀ ਵੀ ਤੇਰਾ ਪਿਆਰ ਲਾਲਿਆਂ ਵਾਲਾ ਹੋਣਾ, ਡੋਲੀ ਚੜ੍ਹਦੀ ਕਹਿ ਦੇਵੇਂਗੀ, ਤੇਰੀ ਦੁਨੀਆ ਸੇ ਦੂਰ ਚਲੇ ਹੋ ਕੇ ਮਜਬੂਰ। ਪਰ ਤੂੰ ਤਾਂ ਯਾਰ ਕਮਾਲ ਈ ਕਰਤੀ। ਕਹਿੰਦਿਆਂ ਤੂੰ ਮੈਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਲਿਆ ਸੀ। ਪਰ ਮੰਨ ਲੈ ਜੇ ਮੈਂ ਕੋਈ ਚੰਗੀ ਨੌਕਰੀ ਨਾ ਲੱਭ ਸਕਿਆ ਤਾਂ ਵੀ ਕੀ ਤੇਰੇ ਘਰ ਦੇ ਮੰਨ ਜਾਣਗੇ? ਤੇਰੇ ਅੰਦਰ ਸ਼ੱਕ ਦੇ ਨਾਗ ਨੇ ਸਿਰ ਉਠਾਇਆ ਸੀ। ਨਹੀਂ ਪਾਲੀ, ਤੈਨੂੰ ਪਤਾ ਹੈ ਉਹ ਮੈਨੂੰ ਸਵਰਗ ਦੇ ਕਿਸੇ ਦੇਵਤਾ ਨਾਲ ਵਿਆਹੁਣਾ ਚਾਹੁੰਦੇ ਨੇ, ਪਰ ਮੇਰਾ ਸਵਰਗ ਤਾਂ ਤੂੰ ਹੈਂ ਤੇ ਸ਼ਾਇਦ ਮੇਰਾ ਦੇਵਤਾ ਵੀ। ਮੈਨੂੰ ਪਤਾ ਮੈਂ ਕੀ ਕਰਨਾ ਏ। ਜੇ ਉਹ ਨਾ ਮੰਨੇ ਤਾਂ ਮੈਂ ਤੇਰੇ ਨਾਲ ਘਰੋਂ ਨੱਸ ਜਾਵਾਂਗੀ ਤੇ ਆਪਾਂ ਕਿਤੇ ਦੂਰ ਜਾ ਕੇ ਆਪਣੀ ਦੁਨੀਆ ਵਸਾ ਲਵਾਂਗੇ। ਆਪੇ ਮੰਨ ਜਾਣਗੇ ਧੱਕੇ ਖਾ ਕੇ, ਮੈਂ ਤੇਰੇ ਕੰਨ ਵਿੱਚ ਹੌਲੀ ਜਿਹੀ ਕਿਹਾ ਸੀ। ਕੀ? ਤੂੰ ਜਿਵੇਂ ਅਕਾਸ਼ੋਂ ਜ਼ਮੀਨ 'ਤੇ ਆ ਗਿਰਿਆ ਸੀ। ਕਿਹੋ ਜਿਹੀ ਘਟੀਆ ਗੱਲ ਕੀਤੀ ਹੈ ਤੂੰ ਮੀਨਾ? ਮੈਨੂੰ ਤੇਰੇ ਤੋਂ ਅਜਿਹੇ ਹਲਕੇਪਣ ਦੀ ਉਮੀਦ ਨਹੀਂ ਸੀ। ਤੂੰ ਕੀ ਸਮਝਦੀ ਹੈਂ, ਮੈਂ ਅਜਿਹਾ ਘਟੀਆ ਆਦਮੀ ਹਾਂ ਜੋ ਇੰਨਾ ਨੀਚ ਕੰਮ ਕਰਾਂਗਾ? ਤੂੰ ਆਪਣੇ ਪਿਓ ਤੇ ਭਰਾ ਦੀ ਇੱਜ਼ਤ ਵੱਲ ਵੇਖ। ਮੈਂ ਕੋਈ ਰਾਵਣ ਜਾਂ ਪ੍ਰਿਥਵੀ ਰਾਜ ਚੌਹਾਨ ਨਹੀਂ ਜੋ ਕਿਸੇ ਦੀ ਧੀ-ਭੈਣ ਨੂੰ ਚੁੱਕ ਕੇ ਲੈ ਜਾਊਂਗਾ। ਤੂੰ ਸ਼ਾਇਦ ਬਹੁਤ ਜ਼ਿਆਦਾ ਭਖ ਗਿਆ ਸੀ। ਨਹੀਂ ਪਾਲੀ, ਮੇਰਾ ਕਹਿਣ ਦਾ ਮਤਲਬ ਇਹ ਨਹੀਂ ਸੀ।
ਮੈਂ ਆਪਣੀ ਸਫ਼ਾਈ ਦੇਣੀ ਚਾਹੀ ਸੀ। "ਓ ਛੱਡ ਪਰ੍ਹਾਂ, ਕੀ ਬਾਣੀਆਂ ਵਾਂਗੂੰ ਭੈਣ ਜੀ, ਭੈਣ ਜੀ ਲਾ ਰੱਖੀ ਐ। ਤੂੰ ਮੇਰੇ ਨਾਲ ਸਰਦਾਰਾਂ ਵਾਲੀ ਗੱਲ ਕਰ। ਨੌਕਰੀ ਕੀ, ਮੈਂ ਤੇਰੇ ਵਾਸਤੇ ਦੁਨੀਆ ਖ਼ਰੀਦ ਦਿਊਂ। ਸ਼ੇਰਨੀ ਬਣ ਸ਼ੇਰਨੀ, ਜੇ ਯਾਰੀ ਲਾਈ ਹੈ ਤਾਂ ਫੇਰ ਡਰਦੀ ਕਿਉਂ ਐਂ?" ਤੂੰ ਠੇਠ ਪੇਂਡੂ ਢੰਗ 'ਚ ਬੋਲਿਆ ਸੀ ਤੇ ਫੇਰ ਆਪਾਂ ਉੱਚੀ-ਉੱਚੀ ਹੱਸ ਪਏ ਸੀ। ਫੇਰ ਪਤਾ ਨਹੀਂ ਕੀ ਹੁੰਦਾ ਚਲਾ ਗਿਆ ਸੀ। ਤੇਰੀ ਢਾਣੀ ਦਾ ਕੋਈ ਮੁੰਡਾ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਿਆ ਗਿਆ ਸੀ। ਉਹ ਪਿੰਡ ਦਾ ਸਿਰਕੱਢ ਮੁੰਡਾ ਸੀ ਤੇ ਚੰਗਾ ਖਾੜਕੂ ਵੀ। ਪੁਲਸੀਏ ਉਹਨਾਂ ਦੇ ਕਾਮਿਆਂ ਦੀ ਕੁੜੀ ਨੂੰ ਚੁੱਕ ਕੇ ਲੈ ਗਏ ਸੀ। ਮੁੰਡੇ ਨੇ ਵਿਰੋਧ ਕੀਤਾ, ਜ਼ਰਾ ਆਵਾਜ਼ ਉਠਾਈ ਸੀ ਤਾਂ ਪੁਲਿਸ ਵਾਲਿਆਂ ਨੇ ਅੱਤਵਾਦੀ ਕਹਿ ਕੇ ਤੇ ਕੁੜੀ ਦੀ ਇੱਜ਼ਤ ਲੁੱਟਣ ਦਾ ਕੇਸ ਬਣਾ ਕੇ ਮਾਰ ਸੁੱਟਿਆ। ਤੇਰੇ ਤਾਂ ਜਿਵੇਂ ਅੰਦਰ ਬਾਹਰ ਅੱਗ ਲੱਗ ਗਈ ਸੀ। ਕਾਲਜ ਵਿੱਚ ਹੜਤਾਲਾਂ ਹੋਈਆਂ, ਨਾਅਰੇਬਾਜ਼ੀ ਹੋਈ, ਜ਼ਿੰਦਾਬਾਦ, ਮੁਰਦਾਬਾਦ ਕਈ ਦਿਨ ਚੱਲਦੀ ਰਹੀ। ਤੂੰ ਸਭ ਦਾ ਮੋਢੀ ਸੀ ਤੇ ਤੂੰ ਹੀ ਬਾਜ਼ਾਰ ਬੰਦ ਕਰਵਾਏ, ਕਾਲੀਆਂ ਦੀਵਾਲੀਆਂ ਮਨਾਈਆਂ ਤੇ ਅਖ਼ਬਾਰਾਂ 'ਚ ਰੌਲਾ ਪਾਇਆ। ਤੇਰੀ ਮਿਹਨਤ ਰੰਗ ਲਿਆਈ। ਦੋਸ਼ੀ ਬਰਖ਼ਾਸਤ ਤਾਂ ਨਹੀਂ ਹੋਏ, ਪਰ ਦੂਰ ਦੁਰਾਡੇ ਬਦਲ ਦਿੱਤੇ ਗਏ। ਗੱਲ ਠੰਢੀ ਪੈ ਗਈ, ਪਰ ਤੂੰ ਪੁਲਿਸ ਦੀਆਂ ਨਜ਼ਰਾਂ ਵਿੱਚ ਆ ਗਿਆ। 2 ਮਹੀਨੇ ਵੀ ਨਹੀਂ ਸਨ ਪਏ, ਜਦੋਂ ਤੇਰੇ ਘਰੋਂ ਪੁਲਿਸ ਨੇ ਅਫ਼ੀਮ ਫੜੀ ਸੀ ਤੇ ਤੇਰੀ ਮਾਂ ਤੇ ਭੈਣ ਨੂੰ ਜੇਲ੍ਹ ਵਿੱਚ ਧੱਕ ਦਿੱਤਾ ਸੀ। ਬਾਪੂ ਤਾਂ ਤੇਰਾ ਹਾਰਟ ਅਟੈਕ ਨਾਲ ਉਦੋਂ ਹੀ ਮਰ ਗਿਆ ਸੀ ਤੇ ਭੈਣਾਂ ਜਦੋਂ 3 ਦਿਨਾਂ ਬਾਅਦ ਬਾਹਰ ਆਈਆਂ ਤਾਂ ਪਿੰਡ ਵਾਲਿਆਂ ਨੇ ਮੂੰਹ ਦੂਜੇ ਪਾਸੇ ਕਰ ਲਿਆ ਸੀ। ਪੁਲਿਸ ਤੈਨੂੰ ਫੜ ਕੇ ਲੈ ਗਈ ਸੀ। ਜੋ ਦੋ ਖੁੱਡਾਂ ਜ਼ਮੀਨ ਸੀ, ਤੇਰੇ ਮੁਕੱਦਮਿਆਂ 'ਤੇ ਲੱਗ ਗਈ। ਤੂੰ ਜੇਲ੍ਹ 'ਚੋਂ ਬਾਹਰ ਆਇਆ, ਕਈ ਬੈਂਕਾਂ ਡਕੈਤੀਆਂ 'ਚ ਤੇਰੇ ਵਾਰੰਟ ਕੱਟੇ ਤੇ ਫੇਰ ਸੁਣਿਆ ਤੂੰ ਮਸ਼ਹੂਰ ਅੱਤਵਾਦੀ ਪਾਲਾ ਬਣ ਗਿਆ ਸੀ। ਮੈਂ ਇੱਕ ਵਾਰ ਤੇਰੀ ਰੋ-ਰੋ ਕੇ ਅੰਨ੍ਹੀ ਹੋਈ ਮਾਂ ਨਾਲ ਤੈਨੂੰ ਪਟਿਆਲੇ ਜੇਲ੍ਹ 'ਚ ਮਿਲਣ ਆਈ ਸੀ। ਤੂੰ ਤਾਂ ਬਿਲਕੁਲ ਵੀ ਨਹੀਂ ਸੀ ਬਦਲਿਆ। ਲੱਗਿਆ ਜਿਵੇਂ ਜੇਲ੍ਹ 'ਚ ਨਾ ਹੋਵੇਂ, ਸਗੋਂ ਕਿਸੇ ਖੇਡ ਦੇ ਮੈਦਾਨ ਵਿੱਚ ਹੋਵੇਂ। ਤੂੰ ਮੈਨੂੰ ਦੇਖ ਕੇ ਜਾਣੀ-ਪਹਿਚਾਣੀ ਮੁਸਕਾਨ ਛੱਡੀ ਸੀ। ਧੰਨਵਾਦ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। Thank you.